ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਜੋ ਕੰਚਨ ਨੂੰ ਹੱਥ ਲਾਵੇ ਖੇਊ ਸੇਤੀ ਰਲ ਗਿਆ। ਐਸੇ ਬੇਬਰਕਤੇ ਹੱਥ ਆਉਂਦੇ ਨੇ ਕੁਛ, ਸੋਨੇ ਨੂੰ ਹੱਥ ਪਾਉਂਦੇ ਨੇ ਮਿੱਟੀ ਹੋ ਜਾਂਦਾ। ਪਰ ਐਸੇ ਬਰਕਤ ਭਰੇ ਕੁਝ ਹੱਥ ਆਉਂਦੇ ਨੇ, ਮਿੱਟੀ ਨੂੰ ਛੂੰਹਦੇ ਨੇ ਸੋਨਾ ਹੋ ਜਾਂਦੀ। ਐਸੇ ਬੋਲ ਆਉਂਦੇ ਨੇ ਜਿਹਨੂੰ ਕਹਿੰਦੇ ਨੇ ਵਾਕ ਸਿੱਧੀ, ਮੰਤਰ ਸਿੱਧੀ। ਪੰਜਾਬੀ ਚ ਅਸੀਂ ਵਾਕ ਕਹਿ ਦਿੰਦੇ ਹਾਂ, ਬੋਲ ਕਹਿ ਦਿੰਦੇ ਹਾਂ, ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਨੇ। ਗੁਰੂ ਦਾ ਬੋਲ, ਗੁਰੂ ਦਾ ਵਾਕ, ਗੁਰੂ ਦੀ ਆਵਾਜ਼, ਗੁਰੂ ਦਾ ਮੰਤਰ, ਗੱਲ ਇੱਕੋ ਹੀ ਹੈ। ਜਿਸ ਦਾ ਬੋਲ ਵਿਅਰਥ ਨਾ ਜਾਏ, ਉਹਦੇ ਬੋਲਾਂ 'ਚ ਸਤਿਆ ਆ ਗਈ। ਇਹਨੂੰ ਕਹਿੰਦੇ ਨੇ ਵਾਕ ਸਿੱਧੀ, ਬੋਲ ਸਿੱਧੀ, ਮੰਤਰ ਸਿੱਧੀ। ਜੋ ਵਰਤਮਾਨ ਤੱਕ ਆ ਗਿਆ ਹੈ, ਕੁਝ ਖੇਡ ਬਣ ਗਈ ਹੈ, ਇਹ ਸਾਧੂ ਸਿੱਧ ਹੋ ਗਏ। ਪਰ ਜੋ ਭਗਵਾਨ ਦੇ ਚਲਾ ਗਿਆ, ਅਕਾਲ ਦੇ ਚਲਾ ਗਿਆ ਤੇ ਸੰਤ ਹੋ ਗਿਆ, ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਪ੍ਰਮਾਤਮਾ ਦਾ ਰੂਪ ਹੋ ਗਿਆ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੇ। ਹਜ਼ਾਰਾਂ ਚ ਕੋਈ ਇੱਕ ਅੱਧ ਸਾਧੂ, ਔਰ ਉਹ ਜੋ ਇੱਕ ਅੱਧ ਸਾਧੂ ਹੈ, ਇਹ ਹਜ਼ਾਰ ਇਕੱਠੇ ਕੀਤੇ ਜਾਣ ਤਾਂ ਕੋਈ ਇੱਕ ਅੱਧ ਸਿੱਧ। ਇਹ ਜਿਹੜੇ ਸਿੱਧ ਨੇ, ਇਹ ਹਜ਼ਾਰ ਇਕੱਠੇ ਕੀਤੇ ਜਾਣ ਤਾਂ ਕੋਈ ਫਿਰ ਇੱਕ ਅੱਧ ਸੰਤ। ਸਾਧੂ, ਸਿੱਧ, ਸੰਤ। ਸਾਧਨਾ ਕਰਨ ਵਾਲੇ ਮਿਲਣਗੇ, ਮੇਰੇ ਖਿਆਲ ਹਰ ਸ਼ਹਿਰ ਵਿੱਚ ਮਿਲਣਗੇ। ਸਿੱਧ ਹਰ ਸ਼ਹਿਰ ਦੇ ਵਿੱਚ ਨਹੀਂ ਮਿਲਣਗੇ ਤੇ ਸੰਤ ਇਹ ਤੇ ਹਰ ਮੁਲਕ ਦੇ ਵਿੱਚ ਵੀ ਨਹੀਂ ਮਿਲਣਗੇ। ਚੰਦਨ ਤਰਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹਿ। ਚੰਦਨ ਦਾ ਬੂਟਾ ਹਰ ਜੰਗਲ ਦੇ ਵਿੱਚ ਨਹੀਂ ਹੈ, ਸੰਤ ਹਰ ਮੁਲਕ ਦੇ ਵਿੱਚ ਨਹੀਂ ਹੈ। ਬਹੁਤ ਥੋੜਾ, ਬਹੁਤ ਥੋੜਾ। ਭੀੜ, ਮਹਾਤਮਾ ਬੁੱਧ ਕਹਿੰਦੇ ਸਨ, ਭੀੜ ਤੇ ਭੇੜਾਂ ਦੀ ਆਉਂਦੀ ਹੈ, ਸ਼ੇਰਾਂ ਦੀ ਨਹੀਂ ਆਉਂਦੀ। ਉਹਨਾਂ ਨੇ ਆਪਣੇ ਚਚੇਰੇ ਭਰਾ ਆਨੰਦ ਨੂੰ ਕਿਹਾ ਸੀ, ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਭੀੜ ਭੇੜਾਂ ਦੀ ਆਉਂਦੀ ਹੈ। ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ, ਨਹੀਂ ਹੋਈ।
ਇਹਨਾਂ ਹੀ ਭੇੜਾਂ ਦੇ ਚੋਂ, ਔਖੇ ਨਾ ਹੋਣਾ, ਗੁਸਤਾਖੀ ਮਾਫ, ਕੋਈ ਸਾਧੂ ਆਉਂਦਾ ਹੈ, ਸਾਧਨਾ ਕਰਦਾ ਹੈ, ਸਾਧਨਾ ਆਰੰਭ ਹੋ ਗਈ, ਇਹ ਹੁਣ ਭੀੜ ਦਾ ਹਿੱਸਾ ਨਹੀਂ ਹੈ, ਇਹ ਭੀੜ ਦੀ ਤਰ੍ਹਾਂ ਨਹੀਂ ਜੀਵੇਗਾ। ਆਮ ਬੰਦਾ ਭੀੜ ਤੋਂ ਹੀ ਪ੍ਰਭਾਵਿਤ ਹੁੰਦਾ ਹੈ। ਪਤਾ ਹੈ ਕਿਉਂ? ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਲਤੁਲ ਆਮ ਸਹੀ, ਬਹੁਤ ਮਨੁੱਖ ਗਲਤ ਕਰਨ ਤੇ ਉਹਨੂੰ ਸਹੀ ਸਮਝਿਆ ਜਾਂਦਾ ਹੈ। 99 ਬੰਦੇ ਗਲਤ ਕਰਨ ਤੇ ਇੱਕ ਬੰਦਾ ਠੀਕ ਕਰੇ, ਉਹ ਜਿਹੜਾ ਇੱਕ ਬੰਦਾ ਠੀਕ ਕਰ ਰਿਹਾ ਉਹ ਗਲਤ ਸਮਝਿਆ ਜਾਏਗਾ, 99 ਸਹੀ ਸਮਝੇ ਜਾਣਗੇ। ਮਨੁੱਖ ਬਹੁ ਗਿਣਤੀ ਤੋਂ ਪ੍ਰਭਾਵਿਤ ਹੁੰਦਾ ਹੈ, ਮਨੁੱਖ ਅਕਸਰੀਅਤ ਤੋਂ ਪ੍ਰਭਾਵਿਤ ਹੁੰਦਾ ਹੈ। ਜੈਸੇ ਜਮਹੂਰੀਅਤ, ਡੈਮੋਕ੍ਰੇਸੀ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਚ ਹੈ, ਬਹੁ ਗਿਣਤੀ ਜਿਸ ਨੂੰ ਵੋਟ ਮਿਲ ਜਾਣ ਉਹਦੀ ਹਕੂਮਤ। ਪਰ ਵਿਦਵਾਨ ਕਹਿੰਦੇ ਨੇ ਬਹੁ ਗਿਣਤੀ ਤੇ ਭੇੜਾਂ ਦੀ ਆਉਂਦੀ ਹੈ, ਸ਼ੇਰਾਂ ਦੀ ਨਹੀਂ ਆਉਂਦੀ। ਬਹੁ ਗਿਣਤੀ ਤੇ ਕਿੱਕਰਾਂ ਦੀ ਆਉਂਦੀ ਹੈ, ਚੰਦਨ ਦੀ ਨਹੀਂ ਆਉਂਦੀ। ਬਹੁ ਗਿਣਤੀ ਤੇ ਮੂਰਖਾਂ ਦੀ ਆਉਂਦੀ ਹੈ, ਸਿਆਣਿਆਂ ਦੀ ਨਹੀਂ ਆਉਂਦੀ। ਇਸ ਵਾਸਤੇ ਮੂਰਖ ਹਮੇਸ਼ਾ ਜਿੱਤਣਗੇ, ਭੇੜਾਂ ਜਿੱਤਣਗੀਆਂ, ਸ਼ੇਰ ਹਾਰਨਗੇ, ਕਿਉਂਕਿ ਗਿਣਤੀ ਦਾ ਸਵਾਲ ਹੈ ਨਾ, ਖੇਡ ਤੇ ਗਿਣਤੀ ਦੀ ਹੈ ਨਾ। ਮੂਰਖ ਜਿੱਤਣਗੇ, ਸਿਆਣੇ ਹਾਰਨਗੇ, ਖੇਡ ਤੇ ਗਿਣਤੀ ਦੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਗਲਤੁਲ ਆਮ ਸਹੀ, ਬਹੁ ਗਿਣਤੀ ਦੇ ਵਿੱਚ ਗਲਤੀ ਕੀਤੀ ਜਾਏ ਉਹਨੂੰ ਗਲਤੀ ਨਹੀਂ ਮੰਨਿਆ ਜਾਂਦਾ, ਸਹੀ ਹੈ। 99 ਬੰਦੇ ਗਲਤ ਕਰਨ ਉਹ ਗਲਤ ਨਹੀਂ ਸਮਝੇ ਜਾਣਗੇ, ਇੱਕ ਬੰਦਾ ਸਹੀ ਕਰੇ ਉਹ ਗਲਤ ਸਮਝਿਆ ਜਾਏਗਾ। ਬਨਾਰਸ ਦੇ ਸਾਰੇ ਸਿਆਣੇ ਗਿਣੇ ਗਏ, ਇੱਕੋ ਹੀ ਬੰਦਾ ਪਾਗਲ ਗਿਣਿਆ ਗਿਆ, ਕਬੀਰ। ਹੱਦ ਹੋ ਗਈ, ਬਾਕੀ ਸਾਰੇ ਸਿਆਣੇ ਗਿਣੇ ਗਏ, ਕਿਉਂਕਿ ਬਹੁ ਗਿਣਤੀ। ਇਹ ਇੱਕ ਬੰਦਾ ਬਾਕੀਆਂ ਦੀ ਤਰ੍ਹਾਂ ਨਹੀਂ ਜੀਵਦਾ ਸੀ, ਤਾਂ ਪਾਗਲ ਗਿਣਿਆ ਗਿਆ। ਲੋਕ ਕਹੇ ਕਬੀਰ ਬੌਰਾਨਾ। ਸਾਰੇ ਬੇਦੀ ਜਨੇਊ ਪਹਿਨਦੇ ਸਨ, ਗੁਰੂ ਨਾਨਕ ਨੇ ਨਹੀਂ ਪਹਿਨਿਆ। ਸਾਰੇ ਬੇਦੀ ਵਰਤ ਰੱਖਦੇ ਸਨ, ਗੁਰੂ ਨਾਨਕ ਨੇ ਇਨਕਾਰ ਕੀਤਾ। ਸਾਰੇ ਬੇਦੀ ਹਵਨ ਯੱਗ ਕਰਦੇ ਸਨ, ਗੁਰੂ ਨਾਨਕ ਨੇ ਕਰਨ ਤੋਂ ਇਨਕਾਰ ਕੀਤਾ। ਸਾਰੇ ਬੇਦੀ 33 ਕਰੋੜ ਦੇਵਤਿਆਂ ਦੀ ਮਨੌਤ ਮੰਨਦੇ ਸਨ, ਗੁਰੂ ਨਾਨਕ ਨੇ ਇਨਕਾਰ ਕੀਤਾ। ਜਿਨੇ ਵੇਦ ਪੜ੍ਹੇ ਉਸ ਬੇਦੀ ਕਹਾ ਹੈ, ਉਹ ਬੇਦੀ ਸਨ।
ਤੋ ਸਾਰੇ ਬੇਦੀਆਂ ਨੇ ਮਿਲ ਕੇ ਪਤਾ ਕੀ ਆਖਿਆ? ਇਹ ਭੂਤਨਾ ਬੇਤਾਲਾ ਹੈ। ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ। ਉਹ ਸਾਰੇ ਬੇਦੀ ਤੇ ਬੇਦੀ ਨੇ, ਮਹਾਨ ਨੇ, ਇਹ ਜਿਹੜਾ ਇੱਕ ਹੈ ਇਹਨੂੰ ਸਾਰਿਆਂ ਨੇ ਭੂਤਨਾ ਬੇਤਾਲਾ ਕਹਿਣਾ ਸ਼ੁਰੂ ਕੀਤਾ। ਸਾਰਾ ਬਨਾਰਸ ਸਿਆਣਾ ਹੈ, ਇੱਕ ਕਬੀਰ ਵਿਚਾਰਾ ਪਾਗਲ ਹੈ, ਕਿਉਂਕਿ ਸਾਰਿਆਂ ਨੇ ਉਸ ਨੂੰ ਪਾਗਲ ਕਿਹਾ। ਕਾਰਨ ਗਲਤੁਲ ਆਮ ਸਹੀ। ਮੈਂ ਜਿਸ ਦਿਨ ਗੁਲਿਸਤਾਨ ਵਿੱਚ ਸ਼ੇਖ ਸਾਦੀ ਦਾ ਇਹ ਬੋਲ ਪੜ੍ਹਿਆ, ਕਾਫੀ ਦਿਨ ਮੈਂ ਇਸ ਨੂੰ ਦੁਹਰਾਇਆ। ਅੱਗੇ ਜਾਣ ਨੂੰ, ਗੁਲਿਸਤਾਨ ਨੂੰ ਅੱਗੇ ਪੜ੍ਹਨ ਨੂੰ ਮੇਰੀ ਹਿੰਮਤ ਹੀ ਨਾ ਹੋਈ ਵੀ ਬੜੀ ਕੀਮਤੀ ਗੱਲ ਇਸ ਮਹਾਂਪੁਰਸ਼ ਨੇ ਕਹਿ ਦਿੱਤੀ। ਗਲਤੁਲ ਆਮ ਸਹੀ, ਬਹੁ ਗਿਣਤੀ ਵਿੱਚ ਗਲਤੀ ਹੋਵੇ ਉਹ ਗਲਤੀ ਨਹੀਂ ਗਿਣੀ ਜਾਂਦੀ, ਕਿਉਂਕਿ 99 ਬੰਦੇ ਗਲਤ ਕਰ ਰਹੇ ਨੇ ਤੇ ਹਰ ਇੱਕ ਕੋਲ ਦਲੀਲ ਇਹ ਆਉਂਦੀ ਹੈ ਇਤਨੇ ਸਾਰੇ ਬੰਦੇ ਗਲਤ ਥੋੜੀ ਹੋ ਸਕਦੇ ਨੇ। ਹਰ ਇੱਕ ਬੰਦਾ ਇਹ ਦਲੀਲ ਦੇਗਾ, ਇਤਨੇ ਸਾਰੇ ਗਲਤ ਥੋੜੀ ਹੋ ਸਕਦੇ ਨੇ, ਉਹ ਇੱਕ ਗਲਤ ਹੋਵੇਗਾ। ਤੇ ਜੇ ਇਤਨੇ ਸਾਰੇ ਕਰਦੇ ਪਏ ਨੇ ਤਾਂ ਗਲਤ ਨੇ, ਉਹ ਇੱਕ ਠੀਕ ਹੋਵੇਗਾ। ਹਮੇਸ਼ਾ ਭੀੜ ਗਲਤ ਬੰਦਿਆਂ ਦੀ ਆਉਂਦੀ ਹੈ, ਉਹ ਇੱਕ ਬੰਦਾ ਵਿਚਾਰਾ ਜਾਂ ਤੇ ਸੂਲੀ ਤੇ ਚੜ੍ਹਦਾ ਜਾਂ ਤੱਤੀ ਤਵੀ ਤੇ ਬੈਠਦਾ, ਜਾਂ ਉਸਦੇ ਬੰਦ-ਬੰਦ ਕੱਟੇ ਜਾਂਦੇ ਨੇ ਜਾਂ ਉਹ ਦੀਵਾਰਾਂ ਦੇ ਚਿਣਿਆ ਜਾਂਦਾ ਹੈ, ਕਿਉਂਕਿ ਇੱਕ ਹੁੰਦਾ ਹੈ, ਭੀੜ ਤੇ ਮੂਰਖਾਂ ਦੀ ਹੁੰਦੀ ਹੈ। ਗਲਤੁਲ ਆਮ ਸਹੀ। ਭੀੜ ਸ਼ਬਦ ਵੀ ਭੇੜਾਂ ਤੋਂ ਬਣਿਆ, ਔਖੇ ਨਾ ਹੋਣਾ। ਜਦ ਮੈਨੂੰ ਕੋਈ ਭਾਰਤ ਵਿੱਚ ਕਹਿੰਦਾ ਉਸ ਸਾਧੂ ਦੇ ਨਾਲ ਤੇ ਬੜੀ ਭੀੜ ਹੈ, ਬੜੀ ਭੀੜ ਹੈ, ਔਖੇ ਨਾ ਹੋਣਾ, ਕਹਿਣਾ ਪੈਂਦਾ ਭੇੜਾਂ ਹੋਣਗੀਆਂ, ਭੇੜਾਂ ਹੋਣਗੀਆਂ। ਐਸਾ ਵੀ ਵਕਤ ਆਇਆ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਲ ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਸਭ ਕੁਝ ਵਿਛੜ ਗਿਆ। ਘੋੜਾ ਵੀ ਕੋਲ ਨਹੀਂ ਸੀ, ਸ਼ਸਤਰ ਵੀ ਨਹੀਂ ਸਨ। 4 ਦਿਨ ਦਾ ਪੇਟ ਦੇ ਵਿੱਚ ਅੰਨ ਵੀ ਨਹੀਂ ਗਿਆ, ਤਨ ਦੇ ਕੱਪੜੇ ਵੀ ਪਾਟ ਗਏ ਸਨ। ਮਾਛੀਵਾੜਾ ਪੋਹ ਮਾਘ ਦੀ ਰਾਤ ਰੇਤ ਦੇ ਟਿੱਬੇ ਤੇ ਪਾਤਸ਼ਾਹ ਸੌ ਗਏ। ਦਿਨ ਭਰ ਦੇ ਪੈਦਲ ਚਲੇ, ਥੱਕੇ, ਸਰੀਰ ਥੱਕਿਆ, ਟੁੱਟਿਆ। ਤੇ ਕਹਿੰਦੇ ਨੀਂਦ ਐਸੀ ਹੈ, ਭਾਵੇਂ ਸਰੀਰ ਥੱਕਿਆ ਹੈ, ਟੁੱਟਿਆ ਹੈ ਤੇ ਭੁੱਖਾ ਹੋਵੇ, ਪਰ ਨੀਂਦ ਆ ਜਾਂਦੀ ਹੈ, ਭੁੱਖੇ ਨੂੰ ਵੀ ਆ ਜਾਂਦੀ ਹੈ।
ਸਰੀਰ ਨੇ ਆਰਾਮ ਕਰਨਾ ਚਾਹਿਆ, ਸੌਂ ਗਏ ਨੇ। ਸ਼ੁਕਰਾਨਾ ਪਿਆ ਨਿਕਲਦਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਠੀਕ ਹੈ ਪ੍ਰਭੂ, ਅੱਜ ਸ਼ਸਤਰ ਬਸਤਰ ਨਹੀਂ ਨੇ, ਅੱਜ ਕੁਛ ਵੀ ਨਹੀਂ ਹੈ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਨਾ ਮੇਰੇ ਕੋਲ ਹਥਿਆਰ ਨੇ, ਨਾ ਮੇਰੇ ਕੋਲ ਅੱਜ ਧਨ ਹੈ, ਨਾ ਮੇਰੇ ਨਾਲ ਅੱਜ ਸਿੰਘ ਨੇ, ਨਾ ਹੀ ਪਰਿਵਾਰ ਹੈ, ਨਾ ਕਿਲੇ ਨੇ, ਨਾ ਮਹਿਲ ਮਾੜੀਆਂ ਨੇ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਐ ਖੁਦਾ ਤੂੰ ਤੇ ਹੈ, ਐ ਪ੍ਰਭੂ ਤੂੰ ਤੇ ਹੈ। ਜਦ ਤੂੰ ਹੈ ਤੇ ਭੁੱਖ ਦੇ ਚ ਵੀ ਆਨੰਦ ਬਣਿਆ ਹੋਇਆ ਹੈ, ਜਦ ਤੂੰ ਹੈ ਤਾਂ ਇਕੱਲ ਦੇ ਚ ਵੀ ਰੌਣਕ ਬਣੀ ਹੋਈ ਹੈ, ਜਦ ਤੂੰ ਹੈ ਤਾਂ ਰਸ ਬਣਿਆ ਹੋਇਆ ਹੈ, ਹੌਸਲਾ ਬਣਿਆ ਹੋਇਆ ਹੈ। ਹੱਦ ਹੋ ਗਈ। ਛੋਟੀਆਂ ਛੋਟੀਆਂ ਘਟਨਾਵਾਂ ਨਾਲ ਲੋਕਾਂ ਦੇ ਭਰੋਸੇ ਟੁੱਟ ਜਾਂਦੇ ਹੁੰਦੇ ਨੇ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਭਰੋਸੇ ਟੁੱਟ ਜਾਂਦੇ ਹੁੰਦੇ ਨੇ, ਸ਼ਰਧਾ ਨਹੀਂ ਟੁੱਟਦੀ। ਭਰੋਸੇ ਤੇ ਨਿੱਕੀ ਨਿੱਕੀ ਗੱਲ ਤੇ ਟੁੱਟ ਜਾਣਗੇ, ਸ਼ਰਧਾ ਨਹੀਂ ਟੁੱਟਦੀ। ਭਰੋਸਾ ਸੁਣਿਆ, ਪੜ੍ਹਿਆ, ਯਕੀਨ ਆ ਗਿਆ, ਭਰੋਸਾ ਹੈ, ਟੁੱਟ ਸਕਦਾ ਹੈ। ਸ਼ਰਧਾ ਵੇਖਿਆ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਹੁਣ ਐਸੇ ਪੁਰਸ਼ ਦੀ ਸ਼ਰਧਾ ਕਿਵੇਂ ਟੁੱਟੇਗੀ? ਇਹਨੂੰ ਕਹੀਏ ਕੋਈ ਮੋਹਨ ਨਹੀਂ ਹੈ, ਉਹ ਕਹਿ ਰਿਹਾ ਮੈਂ ਵੇਖਿਆ, ਤੂੰ ਕਿਸ ਤਰ੍ਹਾਂ ਕਹਿੰਦਾ ਨਹੀਂ ਹੈ? ਮੈਂ ਤੇ ਵੇਖਿਆ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਮੈਂ ਤੇ ਵੇਖਿਆ, ਤੂੰ ਜਿਤਨਾ ਕਹਿਣਾ ਕਹਿ ਦੇ। ਇਹ ਸ਼ਰਧਾ ਹੈ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਹੁਣ ਮੈਂ ਅਰਜ਼ ਕਰਾਂ, ਕਾਲ ਵਿੱਚ ਪਰਿਸਥਿਤੀ ਬਣੀ ਰਹੇਗੀ, ਕਾਲ ਵਿੱਚ ਔਕੜਾਂ ਹੋਣਗੀਆਂ, ਕਿਉਂਕਿ ਕਾਲ ਵਿੱਚ ਸਿਰਫ ਜਨਮ ਨਹੀਂ, ਹਰ ਜਨਮ ਮਰਨ ਦੇ ਵਿੱਚ ਬਦਲਦਾ ਹੈ। ਕਾਲ ਵਿੱਚ ਸਿਰਫ ਹਾਸੇ ਨਹੀਂ, ਰੋਣੇ ਵੀ ਨੇ, ਸਿਰਫ ਨਫਾ ਨਹੀਂ, ਨੁਕਸਾਨ ਵੀ ਹੈ। ਕਾਲ ਵਿੱਚ ਜੀਣ ਵਾਲੇ ਨੂੰ ਐਸਾ ਸਮਝ ਲੈਣਾ ਚਾਹੀਦਾ ਹੈ ਕਿ ਦੋਵੇਂ ਵਾਰੀ-ਵਾਰੀ ਮੇਰੀ ਝੋਲੀ 'ਚ ਪੈਣਗੇ, ਕਦੀ ਸੁੱਖ ਕਦੀ ਦੁੱਖ।
ਜੋ ਵਰਤਮਾਨ ਵਿੱਚ ਆ ਗਿਆ, ਥੋੜਾ ਜਿਹਾ ਦੁੱਖ ਸੁੱਖ ਤੋਂ ਉੱਚਾ ਉੱਠ ਗਿਆ। ਕਿਉਂ? ਕਰਤਾਪਣ ਥੋੜਾ ਸਮਾਪਤ ਹੋ ਗਿਆ। ਕਾਲ ਦੇ ਉੱਤੇ ਕਰਮ ਚੱਲਦਾ ਹੈ, ਇਹ ਥੋੜਾ ਅਕਰਮ ਹੋਇਆ। ਹੁਣ ਬਹੁਤ ਕੁਝ ਨਹੀਂ ਕਰਦਾ, ਸਿਰਫ ਵਾਹਿਗੁਰੂ ਮੰਤਰ ਦਾ ਉਚਾਰਨ ਕਰਦਾ ਹੈ ਔਰ ਇਹ ਇੱਕਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ ਤੇ ਇਹ ਵਰਤਮਾਨ ਹੈ, ਇੱਥੇ ਆ ਗਿਆ, ਬਸ ਇੰਨਾ ਹੀ ਕਰਮ ਕਰਦਾ ਹੈ। ਹੁਣ ਦੋ ਸ਼ਬਦ ਫਿਰ ਧਿਆਨ ਨਾਲ ਸੁਣਨਾ। ਸਾਰੇ ਕਰਮ ਇਸ ਵਾਸਤੇ ਨੇ ਕਿਧਰੇ ਇਹ ਇੱਕ ਕਰਮ ਕਰੀਏ, ਹਜ਼ਾਰਾਂ ਕਰਮ ਛੁੱਟ ਜਾਣ, ਉਹ ਸਾਰਾ ਕਰਮ ਕਾਂਡ ਛੁੱਟ ਜਾਏ। ਉਹਦੀ ਲੋੜ ਹੈ, ਕਰਮ ਦੀ ਲੋੜ ਹੈ ਤਾਂ ਕਿ ਅਕਰਮ ਤੱਕ ਪਹੁੰਚੀਏ। ਤੇ ਅਕਰਮ ਵਿੱਚ ਪ੍ਰਵੇਸ਼ ਕਰਨ ਵਿੱਚ ਪਹਿਲੇ ਕਰਮ ਦੀ ਛੋਟੀ ਧਾਰ ਤੱਕ ਆਣਾ ਪੈਂਦਾ ਹੈ ਤੇ ਕਰਮ ਦੀ ਛੋਟੀ ਧਾਰ ਵਰਤਮਾਨ ਦੇ ਵਿੱਚ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਬਦ ਇਹੀ ਨੇ ਮੇਰੇ ਕੋਲ ਕਹਿਣ ਵਾਸਤੇ, ਤੇ ਜਿਹੜੇ ਸਾਧਨਾ ਕਰਦੇ ਹੋਣਗੇ ਇਹ ਪੌੜੀ ਉਹਨਾਂ ਦੇ ਪੱਲੇ ਤੇ ਕੁਝ ਪਾ ਸਕਦੀ ਹੈ, ਬਾਕੀਆਂ ਦੇ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਭੀੜ ਵਿੱਚ ਭੇੜਾਂ ਆਉਂਦੀਆਂ ਨੇ। ਜੋ ਸਾਧਨਾ ਕਰਨ ਲੱਗ ਪਿਆ ਸਾਧੂ, ਜਿਹਦੀ ਸਾਧਨਾ ਸਫਲ ਹੋ ਗਈ ਹੈ, ਸਿੱਧ ਵਰਤਮਾਨ ਤੱਕ ਆ ਗਿਆ, ਤੇ ਜਿਹੜਾ ਵਰਤਮਾਨ ਤੋਂ ਵੀ ਲੰਘ ਗਿਆ, ਭਗਵਾਨ ਦੇ ਵਿੱਚ ਪਹੁੰਚ ਗਿਆ ਸੰਤ। ਕਾਲ ਤੋਂ ਅਕਾਲ ਵਿੱਚ ਜਾਣਾ ਹੈ, ਕਾਲ ਵਿੱਚ ਭੀੜ ਹੈ, ਵਰਤਮਾਨ ਵਿੱਚ ਬਹੁਤ ਥੋੜੇ, ਬਹੁਤ ਥੋੜੇ। ਭਗਵਾਨ ਦੇ ਵਿੱਚ ਤੇ ਕੋਈ ਕਰੋੜਾਂ ਚ ਇੱਕ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀਤ, ਕਰੋੜਾਂ ਚ ਕੋਈ ਇੱਕ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਸ ਵਕਤ ਜ਼ਮੀਨ ਤੇ ਕਿੰਨੇ ਕੁ ਆਬਾਦੀ ਹੋਵੇਗੀ? 6 ਅਰਬ ਦੇ ਕਰੀਬ ਕਹਿੰਦੇ। ਤੇ ਕਰੋੜ ਇੱਥੇ ਨਹੀਂ ਹੈ, ਕੋਟਨ, ਕੋਟਨ ਬਹੁਵਚਨ ਹੈ, ਕਈ ਕਰੋੜਾਂ ਦੇ ਵਿੱਚ ਕੋਈ ਇੱਕ ਅੱਧ ਸੰਤ ਹੈ, ਜਣਾ ਖਣਾ ਸੰਤ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਜਿਸ ਦਿਨ ਕਦੀ ਸਾਧਨਾ ਕਰੋਗੇ ਤੇ ਥੋੜਾ ਜਿਹਾ ਕਿਧਰੇ ਸਾਧਨਾ ਨੂੰ ਭਾਗ ਲੱਗਿਆ, ਉਸ ਦਿਨ ਸੰਤ ਦੀ ਸਮਝ ਵੀ ਆ ਜਾਏਗੀ, ਉਸ ਤੋਂ ਪਹਿਲੇ ਨਹੀਂ ਆਏਗੀ, ਆਏਗੀ ਨਹੀਂ। ਕਿਉਂਕਿ ਜਗਤ ਕਾਲ ਵਿੱਚ ਜੀ ਰਿਹਾ ਹੈ, ਨਾ ਅਕਾਲ ਦੀ ਸਮਝ ਨਾ ਵਰਤਮਾਨ ਦੀ ਸਮਝ, ਇਸ ਵਾਸਤੇ ਪਖੰਡ ਪੂਜਿਆ ਜਾ ਰਿਹਾ ਹੈ। ਪਖੰਡ ਸਨਮਾਨਿਤ ਹੈ, ਪਖੰਡ ਸਤਿਕਾਰਿਆ ਜਾ ਰਿਹਾ ਹੈ।
ਔਰ ਪਖੰਡ ਬੜਾ ਸ਼ਿੰਗਾਰ ਕਰਦਾ ਹੈ। ਪਖੰਡ ਕਿਉਂ ਪੂਜਿਆ ਜਾਂਦਾ ਹੈ? ਜਿਹੜਾ ਕੰਮ ਆਮ ਬੰਦੇ ਨਾ ਕਰ ਸਕਣ ਤੇ ਉਹ ਕਰਕੇ ਦਿਖਾਣ। ਜਿਸੇ ਆਮ ਬੰਦੇ ਤੇ ਗ੍ਰਸਤੀ ਨੇ ਤੇ ਉਹ ਆਖਣ ਅਸੀਂ ਗ੍ਰਸਤੀ ਨਹੀਂ ਹਾਂ, ਅਸੀਂ ਨਹੀਂ ਗ੍ਰਸਤੀ, ਅਸੀਂ ਗ੍ਰਸਤ ਦਾ ਤਿਆਗ। ਇਹ ਬਹੁਤ ਵੱਡੀ ਗੱਲ ਦਿਸ ਪਏਗੀ ਤਾਂ ਪੂਜਾ ਚੱਲ ਪਏਗੀ। ਤੇ ਹੁਣ ਕੌਣ ਦੱਸੇ, ਕਿਉਂਕਿ ਭੀੜ ਇਸ ਤਰ੍ਹਾਂ ਦੀ ਪੂਜਾ ਕਰੇਗੀ। ਦਸੋਂ ਗੁਰੂ ਸਾਹਿਬਾਨ ਗ੍ਰਸਤੀ ਨੇ, ਭਗਤ ਗ੍ਰਸਤੀ ਨੇ, ਰਾਮ ਗ੍ਰਸਤੀ ਨੇ, ਕ੍ਰਿਸ਼ਨ ਗ੍ਰਸਤੀ ਨੇ। ਸ਼ਿਵ ਜੀ ਭਾਵੇਂ ਰਹਿੰਦੇ ਤੇ ਜੰਗਲਾਂ 'ਚ ਨੇ, ਪਰ ਪਾਰਬਤੀ ਉਹਨਾਂ ਦੀ ਪਤਨੀ ਹੈ, ਗ੍ਰਸਤੀ ਨੇ। ਤੋ ਖੈਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜੋ ਕਰਮ ਹਰ ਮਨੁੱਖ ਨਾ ਕਰ ਸਕੇ ਤੇ ਕੋਈ ਕਰਕੇ ਦਿਖਾਵੇ, ਪੂਜਾ ਚੱਲ ਪੈਂਦੀ, ਉਸ ਨੂੰ ਕਰਾਮਾਤ ਆਖਦੇ ਨੇ। ਲੇਕਿਨ ਇਸ ਨੂੰ ਗੁਰਬਾਣੀ ਪਖੰਡ ਕਹਿੰਦੀ ਹੈ। ਪ੍ਰਕਿਰਤੀ ਦੇ ਨਿਯਮ ਤੋਂ ਮਨੁੱਖ ਉਲਟ ਤੇ ਨਹੀਂ ਚੱਲ ਸਕੇਗਾ, ਲੇਕਿਨ ਉਲਟ ਚੱਲਦਾ ਹੋਇਆ ਦਿਖਾ ਸਕੇਗਾ। ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਜਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਰੀਰ ਦੇ ਜਦ ਸ਼ਕਤੀ ਅਧਿਕ ਹੋ ਜਾਏਗੀ, ਇਹ ਨਿਕਲੇਗੀ ਕਿਸੇ ਨਾ ਕਿਸੇ ਤਰੀਕੇ ਨਾਲ। ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਨਹੀਂ ਰਹਿ ਸਕਦੀ। ਗੁਰੂ ਨਾਨਕ ਮਨੁਆ ਡੋਲੇ ਨਰਕੇ ਜਾਈ, ਇਸ ਤਿਆਗੀ ਦਾ ਮਨ ਡੋਲਦਾ ਰਹੇਗਾ, ਪਖੰਡੀ। ਲੇਕਿਨ ਜਗਤ ਪੂਜਾ ਕਰੇਗਾ, ਜਗਤ ਪੂਜਾ ਕਰੇਗਾ। ਇਹ ਗੁਰੂ ਨਾਨਕ ਦਾ ਵਾਕ ਮੈਂ ਤੁਹਾਨੂੰ ਸੁਣਾ ਰਿਹਾ। ਹੁਣ ਜਗਤ ਨੂੰ ਪਖੰਡ ਦੀ ਵੀ ਸਮਝ ਨਹੀਂ, ਇਹ ਵੀ ਮੈਂ ਅਰਜ਼ ਕਰ ਦਿਆਂ। ਕਰਮ ਧਰਮ ਪਾਖੰਡ ਜੋ ਦੀਸੈ, ਮਹਾਰਾਜ ਕਹਿੰਦੇ ਨੇ ਜੋ ਧਰਮ ਦਿਖਾਈ ਦੇ ਰਿਹਾ ਵਾਸਤਵਿਕ ਪਖੰਡ ਹੈ। ਜਿਹੜੇ ਕਰਮ ਕੀਤੇ ਜਾ ਰਹੇ ਨੇ ਧਾਰਮਿਕ ਪਖੰਡ ਨੇ, ਇਹ ਸਿਰਫ ਦਿਖਾਏ ਜਾ ਰਹੇ ਨੇ, ਵਾਸਤਵਿਕ ਹੈ ਨਹੀਂ। ਤੇ ਕਰਕੇ ਐਸਾ ਦਿਖਾਇਆ ਜਾ ਸਕਦਾ ਹੈ। ਤੇ ਧਾਰਮਿਕ ਜਗਤ ਦੀ ਸਮਝ ਤੇ ਉਸ ਨੂੰ ਪਏਗੀ ਜਦ ਕੋਈ ਸਾਧਨਾ ਕਰ ਰਿਹਾ ਹੈ ਕਾਲ ਤੋਂ ਅਕਾਲ ਵਿੱਚ ਜਾਣ ਦੀ, ਇੱਕਦਮ ਦੇ ਚ ਆਉਣ ਦੀ, ਮਨ ਨੂੰ ਲੈਣਾ ਹੈ ਇੱਕਦਮ ਦੇ ਵਿੱਚ, ਕਰਮ ਤੋਂ ਅਕਰਮ ਦੇ ਵਿੱਚ, ਧਰਮ ਤੋਂ ਅਧਰਮ ਦੇ ਵਿੱਚ, ਅਕਰਮ ਹੈ ਅਧਰਮ ਹੈ, ਮਜ਼ਹਬ ਤੋਂ ਅਮਜ਼ਹਬ ਦੇ ਵਿੱਚ। ਨਮਸਤਸਤ ਅਜਬੇ ਨਮਸਤੰ ਅਮਜਬੇ, ਹੇ ਪ੍ਰਭੂ ਤੇਰਾ ਕੋਈ ਮਜ਼ਹਬ ਨਹੀਂ। ਜਦ ਕਿਧਰੇ ਕੋਈ ਪ੍ਰਮਾਤਮਾ ਚ ਲੀਨ ਹੋ ਜਾਂਦਾ, ਪਤਾ ਕੀ ਕਹਿੰਦਾ? ਕਬੀਰ ਕਹਿ ਰਹੇ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪਰਾਨ। ਮੈਂ ਅੱਲਾ ਅੱਲਾ ਵੀ ਜਪਦਾ, ਰਾਮ ਰਾਮ ਵੀ ਜਪਦਾ, ਪਰ ਇਹ ਹਿੰਦੂਓ ਮੁਸਲਮਾਨੋ ਇੱਕ ਗੱਲ ਸੁਣ ਲਓ, ਨਾ ਮੈਂ ਮੁਸਲਮਾਨ ਹਾਂ ਨਾ ਮੈਂ ਹਿੰਦੂ ਹਾਂ। ਗੱਲ ਖਤਮ। ਨਮਸਤਸਤ ਅਜਬੇ ਨਮਸਤੰ ਅਮਜਬੇ।
ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਤੇਰਾ ਕੋਈ ਧਰਮ ਨਹੀਂ, ਤੂੰ ਕੋਈ ਕਰਮ ਵੀ ਨਹੀਂ ਕਰਦਾ। ਕਰਮ ਕਰ ਕਰਕੇ ਉੱਥੇ ਪਹੁੰਚਣਾ ਹੈ ਜਿਸ ਦਾ ਕੋਈ ਕਰਮ ਨਹੀਂ, ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ। ਤੇ ਜਦ ਕੋਈ ਉਸ ਦੇ ਚ ਲੀਨ ਹੋ ਜਾਂਦਾ ਹੈ, ਯਕੀਨ ਜਾਣੋ ਉਸ ਦਾ ਕੋਈ ਮਜ਼ਹਬ ਨਹੀਂ। ਇਸ ਵਾਸਤੇ ਕਹਿੰਦੇ ਨੇ ਸੰਤ ਦਾ ਕੋਈ ਮਜ਼ਹਬ ਨਹੀਂ। ਸੰਤ ਤੇ ਮੱਕੇ 'ਚ ਵੀ ਚਲੇ ਗਏ, 68 ਤੀਰਥਾਂ ਤੇ ਗੁਰੂ ਨਾਨਕ ਨੇ ਸੱਚ ਦਾ ਨਾਰਾ ਲਾਇਆ, ਸਾਰੇ ਇਸਲਾਮੀ ਕੇਂਦਰਾਂ ਤੇ ਨਾਰਾ ਲਾਇਆ, ਬੌਧ ਮਠਾਂ ਤੇ ਨਾਰਾ ਲਾਇਆ। ਉਹ ਮੱਕੇ ਵੀ ਚਲੇ ਗਏ, ਬਨਾਰਸ ਵੀ ਚਲੇ ਗਏ, ਸਿੱਧਾਂ ਕੋਲ ਵੀ ਚਲੇ ਗਏ, ਫਕੀਰਾਂ ਕੋਲ ਵੀ ਚਲੇ ਗਏ। ਜਿਵੇਂ ਹਵਾ ਸਾਰੀ ਜਗ੍ਹਾ ਤੇ ਪਹੁੰਚਦੀ ਹੈ, ਜਿਵੇਂ ਸੂਰਜ ਦੀ ਰੋਸ਼ਨੀ ਸਾਰੀ ਜਗ੍ਹਾ ਤੇ ਪਹੁੰਚਦੀ ਹੈ, ਤੇ ਹੁਣ ਸੂਰਜ ਨੂੰ ਕੀ ਆਖੋਗੇ, ਹਿੰਦੂ ਮੁਸਲਮਾਨ? ਸੂਰਜ ਨਾਲ ਕੋਈ ਮੁਲਕ ਜੋੜੋਗੇ ਕਿ ਸੂਰਜ ਅਮਰੀਕਨ ਹੈ ਜਾਂ ਚਾਈਨੀਜ਼ ਹੈ? ਸੂਰਜ ਸੂਰਜ ਹੈ। ਸੰਤ ਤੇ ਸੂਰਜ ਦੀ ਤਰ੍ਹਾਂ, ਸੰਤ ਤੇ ਪਵਨ ਦੀ ਤਰ੍ਹਾਂ। ਤੇ ਪਵਨ ਨਾਲ ਕੋਈ ਮਜ਼ਹਬ ਜੋੜੋਗੇ ਤੇ ਸੂਰਜ ਨਾਲ ਕੋਈ ਜ਼ਾਤ ਪਾਤ ਜੋੜੋਗੇ, ਮੁਲਕ ਜੋੜੋਗੇ? ਅਗਰ ਸੂਰਜ ਨਾਲ ਕੋਈ ਜ਼ਾਤ ਪਾਤ ਜੋੜੀ ਜਾ ਰਹੀ ਹੈ, ਮੁਲਕ ਜੋੜਿਆ ਜਾ ਰਿਹਾ ਹੈ, ਉਹ ਕੋਈ ਜਲਦਾ ਹੋਇਆ ਦੀਵਾ ਹੋਵੇਗਾ ਕਿਸੇ ਘਰ ਵਿੱਚ, ਸੂਰਜ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੂਰਜ ਕਿਸੇ ਮਜ਼ਹਬ ਦੇ ਦਾਇਰੇ 'ਚ ਨਹੀਂ ਆਉਂਦਾ, ਸੂਰਜ ਕਿਸੇ ਦੇਸ਼ ਦੇ ਦਾਇਰੇ 'ਚ ਨਹੀਂ ਆਉਂਦਾ, ਸੂਰਜ ਕਿਸੇ ਜ਼ਾਤ ਪਾਤ ਦੇ ਦਾਇਰੇ 'ਚ ਵੀ ਨਹੀਂ ਆਉਂਦਾ। ਉਹ ਮਹਾ ਸੂਰਜ ਜਿਸ ਤੋਂ ਸਾਰੇ ਸੂਰਜ ਹੋਏ ਨੇ, ਉਹ ਵੀ ਕਿਸੇ ਜ਼ਾਤ ਪਾਤ ਦੇ ਦਾਇਰੇ 'ਚ ਨਹੀਂ ਆਉਂਦਾ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਅੰਤਰੀਵ ਤੀਰਥ ਪਰਮਾਤਮਾ ਹੈ। ਅਕਾਲ ਅੰਤਰੀਵ ਤੀਰਥ ਅਕਾਲ ਦੇ ਚ, ਕਾਲ ਦੇ ਚ ਨਹੀਂ ਹੈ। ਅੰਦਰ ਦਾ ਤੀਰਥ ਜਿਸ ਦੇ ਚ ਮਨ ਨੇ ਜਾਣਾ ਹੈ, ਪਹੁੰਚਣਾ ਹੈ। ਕਿਤਨਾ ਵੀ ਸ਼ੋਰ ਸ਼ਰਾਬਾ ਹੋਵੇ ਭਗਤ ਦੇ ਸਾਹਮਣੇ, ਤੇ ਅਗਰ ਪ੍ਰਮਾਤਮਾ ਦੇ ਨਾਮ ਦੀ ਕਿਧਰੇ ਇੱਕ ਧੁਨੀ ਹੋਵੇ, ਉਸ ਨੂੰ ਉਹੀ ਸੁਣਾਈ ਦੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਬੀਰ ਕਹਿੰਦੇ ਮੈਂ ਸੁਣਦਾ ਵੀ ਨਹੀਂ ਮਿੱਥਿਆ, ਮੈਂ ਫਿਜ਼ੂਲ ਦੇ ਬੋਲ ਸੁਣਦਾ ਵੀ ਨਹੀਂ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਸਤਿਗੁਰ ਨੇ ਬਾਣੀ ਦਾ ਕੀ ਬਾਣ ਮਾਰਿਆ, ਪੈਰਾਂ ਤੋਂ ਵੀ ਪਿੰਗਲਾ ਹੋ ਗਿਆ। ਹੁਣ ਕਿਧਰੇ ਤਨ ਦੇ ਪੈਰ ਨਾ ਸਮਝਣਾ, ਕਿਉਂਕਿ ਗੁਰਬਾਣੀ ਦੇ ਅਰਥ ਗੁਰਬਾਣੀ ਕਰਦੀ ਹੈ। ਸਵਾਮੀ ਰਾਮਾਨੰਦ ਦਾ ਇੱਕ ਸ਼ਬਦ ਬੜਾ ਕੀਮਤੀ ਹੈ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਪੰਗ। ਪੰਗ ਪਿੰਗਲਾ, ਮੇਰਾ ਮਨ ਪਿੰਗਲਾ ਹੋ ਗਿਆ, ਮਨ ਦੀ ਭਟਕਣਾ ਮਿਟ ਗਈ, ਮਨ ਟਿਕ ਗਿਆ।
ਇੱਕ ਮਹਾਨ ਸ਼ਾਇਰ ਹੋਇਆ ਭਾਰਤ ਦੇ ਵਿੱਚ ਉਰਦੂ ਦਾ, ਉਸ ਦਾ ਇੱਕ ਬੋਲ ਬੜਾ ਕੀਮਤੀ ਹੈ। ਮਿਰਜ਼ਾ ਗਾਲਿਬ ਕਹਿੰਦਾ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ। ਇਹ ਜੋ ਮੇਰੇ ਪੈਰ ਟੁੱਟ ਗਏ ਨੇ, ਟੁੱਟੇ ਹੋਏ ਪੈਰਾਂ ਦਾ ਮੇਰੇ ਉੱਤੇ ਬਹੁਤ ਵੱਡਾ ਅਹਿਸਾਨ ਹੈ। ਕਹਿੰਦਾ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਬਾਰ-ਬਾਰ। ਹੱਦ ਹੋ ਗਈ, ਟੁੱਟੇ ਪੈਰਾਂ ਦਾ, ਟੁੱਟ ਗਏ ਨੇ ਚੰਗਾ ਹੋਇਆ। ਮੇਰੇ ਟੂਟੇ ਹੋਏ ਪਾਏ ਤਲ, ਪਾਏ ਪੈਰਾਂ ਨੂੰ ਕਹਿੰਦੇ ਨੇ ਪਰਸ਼ੀਅਨ ਦੇ ਵਿੱਚ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, ਤੁਮਹਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਏ ਖੁਦਾ, ਮੈਂ ਤੇਰੇ ਬੂਹੇ ਜੋਗਾ ਹੀ ਹੋ ਗਿਆ, ਹੁਣ ਕਿੱਥੇ ਜਾਵਾਂ, ਪੈਰ ਹੀ ਨਹੀਂ ਰਹੇ, ਮੈਂ ਤੇ ਤੇਰੇ ਦਰ ਜੋਗਾ ਹੀ ਹੋ ਗਿਆ। तुम्हारे दर से अब उठकर कहीं जाया नहीं जाता, मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਐ ਖੁਦਾ, ਤੇਰੀ ਗੱਲ ਤੇ ਸਮਝ ਚ ਆ ਗਈ, ਪਰ ਹੁਣ ਕੀ ਕਰਾਂ, ਇਤਨੀ ਮਜਬੂਰੀ ਹੈ, ਮੈਂ ਸਮਝਾ ਨਹੀਂ ਸਕਦਾ, ਕਹਿ ਨਹੀਂ ਸਕਦਾ। ਜਿਨ੍ਹਾਂ ਦੀ ਸਮਝ ਚ ਆਇਆ ਉਹ ਕਹਿ ਨਾ ਸਕੇ, ਤੇ ਗੁਸਤਾਖੀ ਮਾਫ ਅਕਸਰ ਜੋ ਕਹਿੰਦੇ ਰਹਿੰਦੇ ਨੇ, ਸਮਝ ਨਹੀਂ, ਸਮਝ ਨਹੀਂ, ਜਾਂ ਪੂਰਾ ਕਹਿ ਨਹੀਂ ਸਕਦੇ, ਕਥਨ ਨਹੀਂ ਕਰ ਸਕਦੇ। ਕਿਆ ਹੋਂ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਈ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਸੁਣਿਆ, ਸੁਣਨਾ ਕਿਧਰੇ ਐਵੇਂ ਨਾ ਸਮਝ ਲੈਣਾ। ਮਹਾਰਾਜ ਕਹਿੰਦੇ ਨੇ ਉਹ ਜੋ ਗੁਣਾਂ ਦਾ ਸਾਗਰ ਹੈ ਉਹਨੂੰ ਗ੍ਰਹਿਣ ਕਰ ਲੈਂਦੇ ਨੇ, ਉਸ ਨੂੰ ਪ੍ਰਾਪਤ ਕਰ ਲੈਂਦੇ ਨੇ। ਉਹਨਾਂ ਦੇ ਅੰਦਰ ਪਤਾ ਨਹੀਂ ਕਿਤਨੇ ਰੱਬੀ ਦੈਵੀ ਗੁਣ ਜੋ ਹੈ ਪੈਦਾ ਹੋ ਜਾਂਦੇ ਨੇ, ਇਸ ਤਰ੍ਹਾਂ ਦੇ ਉਹ ਮਹਾਨ ਹੋ ਜਾਂਦੇ ਨੇ। ਹਾਂਜੀ।
ਸੁਣਿਐ ਸੇਖ ਪੀਰ ਪਾਤਸ਼ਾਹ।
ਪ੍ਰਭੂ ਦਾ ਨਾਮ ਸੁਣਦਿਆਂ ਹੀ ਅਧਿਆਤਮਿਕ ਦੌਲਤ ਦੇ ਤਲ ਤੇ ਉਹ ਬਾਦਸ਼ਾਹਾਂ ਦੇ ਬਾਦਸ਼ਾਹ ਹੋ ਜਾਂਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਪੀਰ ਬਣ ਜਾਂਦੇ ਨੇ। ਮੁਸਲਮਾਨੀ ਦੁਨੀਆ 'ਚ, ਇਸਲਾਮ ਦੇ 'ਚ ਇੱਕ ਧਾਰਮਿਕ ਸੰਤ ਨੂੰ ਪੀਰ ਕਹਿੰਦੇ ਨੇ, ਫਕੀਰ ਕਹਿੰਦੇ ਨੇ, ਸ਼ੇਖ ਕਹਿੰਦੇ ਨੇ। ਮਹਾਨ, ਇਹ ਤੇ ਬਹੁਤ ਵੱਡਾ ਹੋ ਗਿਆ, ਸ਼ੇਖ ਹੋ ਗਿਆ, ਇਹ ਤੇ ਪੀਰ ਹੋ ਗਏ, ਅੱਗੇ ਹੋ ਗਏ, ਇਹਨੂੰ ਤੇ ਮਹਾਨਤਾ ਪ੍ਰਾਪਤ ਹੋ ਗਈ ਹੈ। ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦਾ ਨਾਮ ਸੁਣਨ ਵਾਲਾ ਪੀਰ ਹੋ ਜਾਂਦਾ ਹੈ, ਸ਼ੇਖ ਹੋ ਜਾਂਦਾ ਹੈ, ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ, ਉਹ ਮਾਮੂਲੀ ਫਰਦ ਨਹੀਂ ਰਹਿ ਜਾਂਦਾ। ਹਾਂਜੀ।
ਸੁਣੀਐ ਅੰਧੇ ਪਾਵੇਂ ਰਾਹ।
ਪਰਮਾਤਮਾ ਦਾ ਨਾਮ ਜੋ ਸੁਣਦੇ ਨੇ, ਮਨ ਦੇ ਜਿਹੜੇ ਅੰਧੇ ਨੇ ਉਹਨਾਂ ਨੂੰ ਵੀ ਅੱਖਾਂ ਮਿਲ ਜਾਂਦੀਆਂ ਨੇ, ਉਹਨਾਂ ਨੂੰ ਵੀ ਸਮਝ ਆ ਜਾਂਦੀ ਹੈ। ਭਾਵ ਪ੍ਰਮਾਤਮਾ ਦਾ ਮਾਰਗ ਉਹਨਾਂ ਨੂੰ ਵੀ ਦਿਖਾਈ ਦੇਣ ਲੱਗ ਪੈਂਦਾ। ਇਹਨਾਂ ਅੱਖਾਂ ਦੀ ਗੱਲ ਨਾ ਕਰਨੀ। ਸੂਰਦਾਸ ਨੇਤਰਾਂ ਤੋਂ ਹੀਣ ਸੀ, ਪਰ ਪ੍ਰਮਾਤਮਾ ਦਾ ਮਾਰਗ ਉਸ ਨੂੰ ਦਿਖਾਈ ਦਿੱਤਾ, ਉਹ ਰੱਬ ਤੱਕ ਪਹੁੰਚਿਆ। ਔਰ ਉਸ ਦੀ ਪੰਕਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ, ਇਹ ਭਗਤ ਨੇਤਰਹੀਣ ਸੀ, ਭਗਤ ਸੂਰਦਾਸ। ਸਾਰੰਗ ਰਾਗ ਦੇ ਇਸ ਦਾ ਇੱਕ ਸ਼ਬਦ ਕਿਸੇ ਵਕਤ ਫਿਰ ਨਿਖੇੜਾ ਕਰਾਂਗੇ। ਦਰਅਸਲ ਗੁਰੂ ਨਾਨਕ ਨੇ ਤੇ ਸਾਫ਼ ਕਹਿ ਦਿੱਤਾ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਜੋ ਖਸਮੋਂ ਕੋ ਥੇ ਜਾਏ। ਇਹ ਗੱਲ ਵੱਖਰੀ ਹੈ ਕਿ ਬਾਹਰ ਦੀ ਦੁਨੀਆ ਦੇ ਵਿੱਚ ਵੀ ਆਵਾਜ਼ ਮਦਦ ਕਰਦੀ ਹੈ। ਅੰਧੇਰਾ ਹੈ ਤੇ ਅੱਖਾਂ ਦੇ ਵਿੱਚ ਵੀ ਰੋਸ਼ਨੀ ਨਾ ਹੋਵੇ ਤੇ ਦੂਰੋਂ ਮਨੁੱਖ ਆਵਾਜ਼ ਮਾਰੇ ਕਿ ਤੂੰ ਮੇਰੀ ਆਵਾਜ਼ ਦੀ ਸੀਤ ਤੇ ਆ ਜਾ, ਤਾਂ ਆਵਾਜ਼ ਵੀ ਮਾਰਗ ਬਣ ਜਾਂਦੀ ਹੈ। ਬਾਹਰ ਕਿਸੇ ਕਿਸੇ ਵਕਤ ਜਦ ਅੰਧੇਰਾ ਹੈ ਤੇ ਅੱਖਾਂ ਦੇ ਵਿੱਚ ਵੀ ਰੋਸ਼ਨੀ ਨਹੀਂ, ਤਾਂ ਮਨੁੱਖ ਆਵਾਜ਼ ਦੀ ਸੀਤ ਤੇ ਚੱਲ ਪੈਂਦਾ ਹੈ। ਲੇਕਿਨ ਧਾਰਮਿਕ ਦੁਨੀਆ ਦੇ ਵਿੱਚ, ਪ੍ਰਮਾਤਮਾ ਦੀ ਦੁਨੀਆ ਤੇ ਸ਼ਬਦ ਹੀ ਰਹਿਬਰੀ ਕਰਦਾ ਹੈ, ਆਵਾਜ਼ ਹੀ ਰਹਿਬਰੀ ਕਰਦੀ ਹੈ। ਤਾਂ ਮਹਾਰਾਜ ਕਹਿੰਦੇ ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ, ਅੰਧੇ ਨੂੰ ਵੀ ਰਸਤਾ ਮਿਲ ਜਾਂਦਾ ਹੈ, ਉਹ ਵੀ ਪਹੁੰਚ ਜਾਂਦਾ ਹੈ।
ਸੁਣੀਐ ਹਾਥ ਹੋਵੇ ਅਸਗਾਹ।
ਉਹ ਜੋ ਮਹਾਨ ਸਾਗਰ ਹੈ ਜਿਹਨੂੰ ਅਬੂਰ ਕਰਨਾ, ਪਾਰ ਕਰਨਾ ਬੜਾ ਔਖਾ ਹੈ, ਉਹ ਇੱਕ ਹੱਥ ਵਰਗਾ ਹੋ ਜਾਂਦਾ ਹੈ। ਭਾਵ ਸੰਸਾਰ ਨੂੰ ਪਾਰ ਕਰਨਾ ਪ੍ਰਮਾਤਮਾ ਦਾ ਨਾਮ ਸੁਣ ਕੇ ਜਿਹਨੂੰ ਸਮਝ ਆ ਗਈ ਹੈ, ਬਹੁਤ ਸੌਖਾ ਹੋ ਜਾਂਦਾ ਹੈ। ਜਿਹਨੂੰ ਸਾਈਂ ਬੁੱਲੇ ਸ਼ਾਹ ਨੇ ਇੰਜ ਕਹਿ ਦਿੱਤਾ ਸੀ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲਾਣਾ। ਜਿੰਨੇ ਚਿਰ ਤੱਕ ਸਮਝ ਨਹੀਂ ਆਈ, ਬਹੁਤ ਔਖਾ, ਬਹੁਤ ਔਖਾ, ਬਹੁਤ ਕਠਿਨ, ਸ਼ਾਇਦ ਇਸ ਵਰਗੀ ਹੋਰ ਕੋਈ ਕਠਿਨਾਈ ਨਹੀਂ। ਔਰ ਜਿਸ ਦਿਨ ਸਮਝ ਆ ਜਾਂਦੀ ਹੈ ਤੇ ਪਤਾ ਚੱਲਦਾ ਹੈ ਇਹ ਤੇ ਖੇਡ ਬਿਲਕੁਲ ਮਾਮੂਲੀ ਸੀ, ਕੋਲ ਹੀ ਪਿਆ ਸੀ ਸਭ ਕੁਝ ਮੇਰੇ, ਸਿਰਫ ਮੈਂ ਸੁੱਤਾ ਹੋਇਆ ਸੀ, ਮੈਂ ਜਾਗਿਆ ਨਹੀਂ। ਕਹਿੰਦੇ ਨੇ 12 ਸਾਲ ਦੀ ਸਾਧਨਾ ਤੋਂ ਬਾਅਦ ਮਹਾਤਮਾ ਬੁੱਧ ਜਦ ਘਰ ਪਹੁੰਚਿਆ, ਭਿਕਸ਼ੂ ਦਾ ਬਾਣਾ, ਭਿਖਾਰੀ ਦਾ ਬਾਣਾ, ਹੱਥ ਦੇ ਚਿੱਪੀ ਖੱਪਰ, ਤੇ ਪਿਓ ਦਾ ਇਕਲੌਤਾ ਲੜਕਾ ਸੀ, ਉਹਨੇ ਡਾਂਟਿਆ, ਸਾਡੇ ਘਰਾਣੇ 'ਚ ਕਿਸੇ ਨੇ ਭਿਕਸ਼ਾ ਨਹੀਂ ਮੰਗੀ, ਤੂੰ ਇਹਨਾਂ ਮਹਿਲਾਂ ਦਾ ਮਾਲਕ ਹੈ, ਰਾਜਪਾਟ ਦਾ ਮਾਲਕ ਹੈ, ਭਿਖਾਰੀ ਬਣ ਕੇ ਆਇਆ, ਮੈਨੂੰ ਦੱਸੇਂਗਾ ਤੈਨੂੰ ਕੀ ਮਿਲਿਆ, ਕੀ ਲੱਭਿਆ ਤੈਨੂੰ? 12 ਸਾਲ ਦੀ ਠੋਕਰਾਂ ਤੋਂ ਬਿਨਾਂ ਤੈਨੂੰ ਕੀ ਲੱਭਿਆ ਔਰ ਭਿਖਾਰੀ ਬਣ ਕੇ ਆਇਆ, ਕੀ ਲੱਭਿਆ ਤੈਨੂੰ? ਡਾਂਟੀ ਵੀ ਜਾਵੇ ਔਰ ਨਾਲੇ ਇਹ ਵੀ ਬਾਰ-ਬਾਰ ਆਖੀ ਜਾਏ ਕੀ ਲੱਭਿਆ। ਹਲੇਮੀ ਨਾਲ ਮਹਾਤਮਾ ਬੁੱਧ ਬੋਲੇ, ਲੱਭਿਆ ਤੇ ਕੁਛ ਵੀ ਨਹੀਂ ਬਾਪੂ, ਕੁਛ ਵੀ ਨਹੀਂ ਲੱਭਿਆ। ਜੋ ਲੱਭਿਆ ਹੋਇਆ ਸੀ, ਜੋ ਕੋਲ ਸੀ, ਬਸ ਉਸ ਦਾ ਪਤਾ ਚੱਲ ਗਿਆ, ਮੈਨੂੰ ਪਹਿਲੇ ਪਤਾ ਨਹੀਂ ਸੀ।
ਮੈਂ ਫਿਰ ਦੁਹਰਾਵਾਂ, ਕੀ ਲੱਭਿਆ ਤੈਨੂੰ, ਕੀ ਮਿਲਿਆ ਤੈਨੂੰ? ਮਿਲਿਆ ਤੇ ਕੁਛ ਵੀ ਨਹੀਂ। ਜੋ ਮਿਲਿਆ ਹੋਇਆ ਸੀ ਨਾ, ਉਸ ਦਾ ਪਤਾ ਚੱਲ ਗਿਆ। ਜਿੰਨੇ ਚਿਰ ਤੱਕ ਪਤਾ ਨਹੀਂ ਸੀ, ਮੈਂ ਰਾਜਕੁਮਾਰ ਹੁੰਦਾ ਹੋਇਆ ਭਿਖਾਰੀ ਸੀ, ਪਰ ਜਿਸ ਦਿਨ ਪਤਾ ਚੱਲਿਆ, ਭਿਖਾਰੀ ਹੁੰਦਿਆਂ ਹੋਇਆਂ ਮੈਂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੋ ਗਿਆ, ਮੈਂ ਸਾਰੇ ਜਗਤ ਦਾ ਮਾਲਕ ਹੋ ਗਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਨ ਜੀਤੇ ਜਗ ਜੀਤ, ਇਤਨੀ ਮਹਾਨਤਾ ਅੰਦਰੋਂ ਜੋ ਹੈ ਪ੍ਰਗਟ ਹੋ ਜਾਂਦੀ ਹੈ। ਇਹ ਜੋ ਮਹਾਨ ਸਾਗਰ ਜਿਸ ਨੂੰ ਪਾਰ ਕਰਨਾ ਬੜਾ ਔਖਾ ਹੈ, ਇੱਕ ਹੱਥ ਵਰਗਾ ਹੋ ਜਾਂਦਾ ਹੈ। ਭਾਵ ਮਨੁੱਖ ਇੱਕ ਛਾਲ ਨਾਲ ਅਬੂਰ ਕਰ ਲੈਂਦਾ ਹੈ, ਉਹਨੂੰ ਬਹੁਤ ਸੌਖਾ ਲੱਗਦਾ ਹੈ। ਪਰਮਾਤਮਾ ਨੂੰ ਮਿਲਣਾ ਓਨੇ ਚਿਰ ਤੱਕ ਹੀ ਔਖਾ ਹੈ ਜਿੰਨੇ ਚਿਰ ਤੱਕ ਸਮਝ ਨਹੀਂ। ਸਮਝਦਿਆਂ ਦਿਆਂ ਬਹੁਤ ਸੌਖਾ, ਬਹੁਤ ਸੌਖਾ। ਹਾਂ ਜੀ।
ਨਾਨਕ ਭਗਤਾਂ ਸਦਾ ਵਿਗਾਸ।
ਜਿਹੜੇ ਪ੍ਰਮਾਤਮਾ ਦਾ ਨਾਮ ਸੁਣਦੇ ਨੇ, ਉਹਨਾਂ ਦੇ ਪਾਪ ਨਾਸ ਹੋ ਜਾਂਦੇ ਨੇ, ਦੁੱਖ ਨਾਸ ਹੋ ਜਾਂਦੇ ਨੇ। ਇਸ ਵਾਸਤੇ ਉਹਨਾਂ ਦੇ ਅੰਦਰ ਸਦੀਵੀ ਖੇੜਾ ਬਣਿਆ ਰਹਿੰਦਾ ਹੈ, ਸਦੀਵੀ ਵਿਕਾਸ ਬਣਿਆ ਰਹਿੰਦਾ ਹੈ, ਸਦੀਵੀ ਆਨੰਦ ਬਣਿਆ ਰਹਿੰਦਾ ਹੈ।